ਜੁੜੇ ਰਹੋ khabar daily plus ਦੇ ਨਾਲ, ਸਿਰਫ ਖਬਰ ਨਹੀਂ, ਤੁਹਾਡੀ ਆਵਾਜ਼।
Khabar daily plus ਦੇਖ ਰਹੇ ਇਸ ਤਮਾਮ ਦਰਸ਼ਕਾਂ ਦਾ ਮੈਂ ਰੋਹਿਤ ਕੁਮਾਰ ਸਵਾਗਤ ਕਰਦਾ। ਅੱਜ ਮੈਂ ਗੱਲ ਕਰਨ ਜਾ ਰਿਹਾ ਜਿਸ ਦਾ ਵਿਰੋਧ ਹੋ ਰਿਹਾ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ। ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਲੋਕ ਵਿਰੋਧ ਵੀ ਕਰ ਰਹੇ ਆ ਸਰਕਾਰ ਦਾ, ਤੇ ਲੈਂਡ ਪੂਲਿੰਗ ਦੇ ਵਿੱਚ ਸਰਕਾਰ ਨੇ ਇੱਕ PDF ਜਾਰੀ ਕੀਤਾ। ਸਰਕਾਰ ਕੀ ਕਹਿ ਰਹੀ ਹੈ? ਸਰਕਾਰ ਕਹਿ ਰਹੀ ਹੈ ਜੇਕਰ ਆਪਣੀ ਲੈਂਡ ਪੂਲਿੰਗ ਲਈ ਆਪਣੀ ਜ਼ਮੀਨ ਦਿੰਦਾ ਤੇ ਉਹਨੂੰ ਉਹਦੇ ਬਦਲੇ ਵਿੱਚ ਕੀ ਕੀ ਫਾਇਦੇ ਮਿਲਣਗੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ। ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਸਰਕਾਰ ਨੇ ਕੁਝ ਲਾਭ ਦੇ ਡਿਟੇਲ ਦੇ ਨਾਲ ਦੱਸਿਆ। ਜਿਸ ਦੀ ਜ਼ਮੀਨ 8 ਕਨਾਲਾਂ ਆਂਦੀ ਹੈ, ਉਸ ਨੂੰ 1000 ਗਜ ਦਾ ਰਿਹਾਇਸ਼ੀ ਪਲਾਟ, ਜਿਹਦੀ 7 ਕਨਾਲਾਂ ਉਹਨੂੰ 875 ਵਰਗ ਗਜ ਦਾ, ਜਿਹਦੀ 6 ਕਨਾਲਾਂ ਉਹਨੂੰ 750, ਜਿਹਦੀਆਂ 5 ਕਨਾਲਾਂ 625 ਗਜ, ਜਿਹਦੀਆਂ 4 ਕਨਾਲਾਂ 500 ਵਰਗ ਗਜ ਤੇ ਜਿਹਦੀਆਂ 3 ਕਨਾਲਾਂ 375 ਵਰਗ ਗਜ ਤੇ ਜਿਹਦੀਆਂ 2 ਕਨਾਲਾਂ ਨੂੰ 250 ਵਰਗ ਗਜ ਰਿਹਾਇਸ਼ੀ ਪਲਾਟ ਤੇ 1 ਕਨਾਲ ਵਾਲੇ ਨੂੰ 125 ਵਰਗ ਗਜ ਰਿਹਾਇਸ਼ੀ ਪਲਾਟ ਦਿੱਤਾ ਜਾਊਗਾ। ਤੇ ਇਸ ਦੇ ਨਾਲ ਹੀ ਜਿਹਦੀਆਂ 8 ਕਨਾਲਾਂ ਹੈਗੀਆਂ, ਉਹਨੂੰ ਰਿਹਾਇਸ਼ੀ ਪਲਾਟ ਦੇ ਨਾਲ ਨਾਲ 200 ਵਰਗ ਗਜ ਦਾ SCO, 7 ਕਨਾਲਾਂ ਵਾਲਿਆਂ ਨੂੰ ਰਿਹਾਇਸ਼ੀ ਪਲਾਟ ਦੇ ਨਾਲ ਨਾਲ 100 ਵਰਗ ਗਜ ਦਾ SCO plus 50 ਵਰਗ ਗਜ ਦੀ ਦੁਕਾਨ ਪਲੱਸ 25 ਵਰਗ ਗਜ ਬੂਥ ਦਿੱਤਾ ਜਾਊਗਾ। ਇਸ ਦੇ ਨਾਲ ਜਿਹਦੀ 6 ਕਨਾਲਾਂ ਜ਼ਮੀਨ ਆਂਦੀ ਹੈ, ਉਹਨੂੰ ਵਪਾਰਿਕ ਦੇ ਨਾਲ 100 ਵਰਗ ਗਜ ਦਾ SCO, 50 ਵਰਗ ਗਜ ਦੀ ਦੁਕਾਨ ਦਿੱਤੀ ਜਾਵੇਗੀ। 5 ਕਨਾਲਾਂ ਵਾਲਿਆਂ ਨੂੰ 100 ਵਰਗ ਗਜ ਦਾ SCO, 25 ਵਰਗ ਗਜ ਦਾ ਬੂਥ ਦਿੱਤਾ ਜਾਊਗਾ। ਜਿਹਦੀ 4 ਕਨਾਲਾਂ ਜ਼ਮੀਨ ਹੈ, ਉਹਨੂੰ 100 ਵਰਗ ਗਜ ਦਾ SCO, ਜਿਹਦੀ 3 ਕਨਾਲਾਂ ਜ਼ਮੀਨ ਹੈ, ਉਹਨੂੰ 50 ਵਰਗ ਗਜ ਦੀ ਦੁਕਾਨ ਪਲੱਸ 25 ਵਰਗ ਗਜ ਦਾ ਬੂਥ ਦਿੱਤਾ ਜਾਊਗਾ। 2 ਕਨਾਲਾਂ ਵਾਲੇ ਨੂੰ 50 ਵਰਗ ਗਜ ਦੀ ਦੁਕਾਨ ਦਿੱਤੀ ਜਾਊਗੀ ਤੇ 1 ਕਨਾਲ ਵਾਲੇ ਨੂੰ 25 ਵਰਗ ਗਜ ਦਾ ਬੂਥ ਦਿੱਤਾ ਜਾਊਗਾ। ਇਸ ਦੇ ਨਾਲ ਜਿਹਦੀ 9 ਏਕੜ ਜ਼ਮੀਨ ਆਂਦੀ ਆ, ਉਹਨੂੰ 3 ਏਕੜ ਗਰੁੱਪ ਹਾਊਸਿੰਗ ਲਈ ਦਿੱਤਾ ਜਾਊਗਾ, 3 ਏਕੜ ਜ਼ਮੀਨ ਦਾ। ਤੇ ਜਿਹੜੀ 50 ਏਕੜ ਆਂਦੀ, ਉਹਨੂੰ 30 ਏਕੜ ਪੋਲਟਿੰਗ ਵਿਕਾਸ ਲਈ ਦਿੱਤੀ ਜਾਊਗੀ। ਤੇ ਸਰਕਾਰ ਕਹਿੰਦੀ ਹੈ ਜੀ ਕਿ ਕਿਸੇ ਵੀ ਜਿਹੜੀ ਜ਼ਮੀਨ ਇਨਕੁਆਇਰ ਕੀਤੀ ਜਾਊਗੀ ਜਾਂ ਜਿਸ ਜ਼ਮੀਨ ਦੇ ਉਸ ਸੰਬੰਧ ਵਿੱਚ ਲੈਂਡ ਪੂਲਿੰਗ ਦੀ ਲਾਗੂ ਕੀਤੀ ਹੈ ਜਿਸ ਖੇਤਰ ਦੇ ਵਿੱਚ, ਉੱਥੇ ਨਾ ਹੀ ਰਜਿਸਟਰੀ ਤੇ ਖਰੀਦੋ ਫਰੋਖਤ ਪਹਿਲਾਂ ਵਾਂਗ ਹੀ ਜਾਰੀ ਰਹੂਗੀ, ਕੋਈ ਉੱਥੇ ਬੰਦ ਨਹੀਂ ਕੀਤੀ ਗਈ। ਤੇ ਸਰਕਾਰ ਨੇ ਵੱਖ-ਵੱਖ ਚੀਜ਼ਾਂ ਬਾਰੇ ਦੱਸਿਆ ਤੇ ਸਰਕਾਰ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਕਿਸਾਨਾਂ ਲਈ ਫਾਇਦੇਮੰਦ ਹੋਊਗੀ। ਪਰ ਤੁਸੀਂ ਦੇਖ ਸਕਦੇ ਹੋ ਕਿ ਸਰਕਾਰ ਲੈਂਡ ਪੂਲਿੰਗ ਪਾਲਿਸੀ ਬਾਰੇ ਕੀ ਕੀ ਕਹਿ ਰਹੀ ਹੈ। ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਨਾਲ ਲੋਕਾਂ ਨੂੰ ਫਾਇਦਾ ਹੋਊਗਾ ਤੇ ਕਿਸਾਨਾਂ ਨੂੰ ਵੀ ਫਾਇਦਾ ਹੋਊਗਾ, ਵਪਾਰਿਕ ਖੇਤਰਾਂ 'ਚ ਵੀ ਫਾਇਦਾ ਹੋਊਗਾ ਤੇ ਅਰਬਨ ਅਸਟੇਟ ਕੱਟਿਆ ਜਾਊਗਾ।
ਤੇ ਮੈਂ ਗੱਲ ਕਰਨ ਜਾ ਰਿਹਾ ਕਿ ਛੋਟਾ ਕਿਸਾਨ ਉਹ ਆਪਣਾ ਗੁਜ਼ਾਰਾ ਜੇ ਜ਼ਮੀਨ ਦੇ ਉੱਪਰ ਉਹਦਾ ਛੋਟੀ ਜਿਹੀ ਪੂਲਿੰਗ ਤੇ ਹੀ ਗੁਜ਼ਾਰਾ ਹੁੰਦਾ ਤੇ ਉਹ ਕਿੱਦਾਂ ਕਰੂਗਾ? ਇਸ ਨੀਤੀ ਪੂਲਿੰਗ ਦੇ ਸਰਕਾਰ ਕਹਿ ਰਹੀ, ਇਸ ਨੀਤੀ ਵਿੱਚ ਪੂਲਿੰਗ ਲਈ ਜ਼ਮੀਨ ਦੀ ਪੇਸ਼ਕਸ਼ ਦੀ ਮਿਤੀ 50,000 ਰੁਪਏ ਪ੍ਰਤੀ ਏਕੜ ਪ੍ਰਤੀ ਸਾਲ ਦਿੱਤੀ ਜਾਵੇਗੀ, ਗੁਜ਼ਾਰਾ ਭੱਤਾ ਕੀਤਾ ਜਾਵੇਗਾ ਤੇ ਜਿਹੜੀ ਸਿੱਧਾ ਇਹ ਭੱਤਾ ਸਿੱਧਾ ਖਾਤੇ ਵਿੱਚ ਆਏਗਾ। ਤੇ ਪਹਿਲੇ ਸਾਲ 50,000 ਪ੍ਰਤੀ ਏਕੜ ਦਾ ਭੁਗਤਾਨ ਐਲਓਆਈ ਜਾਰੀ ਸਮੇਂ ਕੀਤਾ ਜਾਵੇਗਾ ਤੇ ਇਸ ਤੋਂ ਇਲਾਵਾ ਉਸ ਜ਼ਮੀਨ ਉੱਤੇ ਖੇਤੀ ਜਾਰੀ ਰੱਖ ਸਕਦੇ ਹੋ ਤੇ ਉਸ ਥਾਂ ਤੇ ਅਸਲ ਵਿਕਾਸ ਸ਼ੁਰੂ ਨਹੀਂ ਹੋ ਸਕਦਾ। ਤੇ ਸਰਕਾਰ ਨੇ ਵੱਖ-ਵੱਖ ਦਾਇਰਿਆਂ ਦੇ ਵਿੱਚ ਵੱਖ-ਵੱਖ ਚੀਜ਼ਾਂ ਲੈ ਕੇ ਇਹ ਸਕੀਮ ਜਾਰੀ ਕੀਤੀ ਹੈ। ਲੈਂਡ ਪੂਲਿੰਗ ਪੋਲਸੀ ਦਾ ਵਿਰੋਧ ਵੀ ਹੋ ਰਿਹਾ, ਲੈਂਡ ਪੂਲਿੰਗ ਪੋਲਸੀ ਦਾ ਵਿਰੋਧ ਵੀ ਹੋ ਰਿਹਾ, ਕਿਸਾਨ ਇਸ ਦਾ ਵਿਰੋਧ ਵੀ ਕਰ ਰਹੇ ਆ ਤੇ ਸਰਕਾਰ ਇਸ ਪਾਲਿਸੀ ਦਾ ਲਾਭ ਗਿਣਾ ਰਹੀ ਹੈ। ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਕਿ ਸਰਕਾਰ ਕਹਿੰਦੀ ਹੈ ਕਿ ਇਹ ਲੋਕਾਂ ਲਈ ਫਾਇਦੇਮੰਦ ਰਹੂਗੀ, ਪਰ ਜਿਹੜਾ ਲੋਕਾਂ ਦੀ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਵਿੱਚ ਆਈ ਹੈ, ਉਹ ਆਪਣੀ ਸਹਿਮਤੀ ਨਾਲ ਹੀ ਜ਼ਮੀਨ ਦੇ ਸਕਦੇ ਹਨ, ਪਰ ਲੋਕ ਕਹਿੰਦੇ ਆ ਕਿ ਇਹ ਪਾਲਿਸੀ ਦਾ ਸਾਨੂੰ ਨੁਕਸਾਨ ਹੋ ਸਕਦਾ ਹੈ। ਪਰ ਤੁਸੀਂ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ ਕਿ ਲੈਂਡ ਪੂਲਿੰਗ ਪਾਲਿਸੀ ਸਰਕਾਰ ਤੁਹਾਡੇ ਫਾਇਦੇ ਲਈ ਲੈ ਕੇ ਆਈ ਹੈ ਜਾਂ ਤੁਹਾਡੇ ਨੁਕਸਾਨ ਲਈ।